ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਦੀ ਜਾਣਕਾਰੀ ਹਿੱਤ ਦੱਸਿਆ ਜਾਂਦਾ ਹੈ ਭਈ ਪਿਛਲੇ 5 ਜਨਵਰੀ 2022 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉਹਨਾਂ ਦੀ ਬੀਜੇਪੀ ਦੀ ਰੈਲੀ ਸੀ ਜੋ ਫਿਰੋਜ਼ਪੁਰ ਵਿਖੇ, ਉਹਨੂੰ ਸੰਬੋਧਨ ਕਰਨ ਦਾ ਉਹਨਾਂ ਦਾ ਪ੍ਰੋਗਰਾਮ ਸੀ ਤੇ ਨਾਲ ਹੀ ਪੰਜਾਬ ਦੀਆਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਜੋ ਦਿੱਲੀ ਅੰਦੋਲਨ ਦੇ ਵਾਅਦੇ ਕੀਤੇ ਸੀਗੇ, ਉਹ ਵਾਅਦਾ ਖਿਲਾਫੀ ਦੇ ਖਿਲਾਫ ਤੇ ਖਾਸ ਕਰਕੇ ਜੋ ਲਖੀਮਪੁਰ ਖੀਰੀ ਦੇ ਵਿੱਚ ਜੋ ਕਾਂਡ ਹੋਇਆ ਸੀ, ਜਿਸ ਦੇ ਵਿੱਚ ਚਾਰ ਕਿਸਾਨਾਂ ਸਮੇਤ ਇੱਕ ਪੱਤਰਕਾਰ ਨੂੰ ਦਰੜ ਕੇ ਸ਼ਹੀਦ ਕਰਤਾ ਸੀ, ਉਹਨਾਂ ਦੀ ਕੋਈ ਗ੍ਰਿਫਤਾਰੀ ਦੀ ਬਜਾਏ ਉਲਟਾ FIR ਕਿਸਾਨਾਂ ਤੇ ਕਰਤੀ ਸੀ। ਇਸ ਗੱਲ ਨੂੰ, ਰੋਸ ਨੂੰ ਲੈ ਕੇ ਸਾਰੇ ਪੰਜਾਬ ਦੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਸੀਗਾ ਵੀ ਆਪਾਂ ਪ੍ਰੋਟੈਸਟ ਕਰਨਾ, ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠੇ ਹੋ ਕੇ ਉਹਦਾ ਪ੍ਰੋਟੈਸਟ ਕਰਨੇ ਆ, ਕਾਲੇ ਝੰਡੇ ਦਿਖਾਉਣੇ ਆ। ਸੋ ਉਸ ਪ੍ਰੋਗਰਾਮ ਦੇ ਤਹਿਤ ਜਦ ਜਾ ਰਹੇ ਸੀਗੇ, ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਵਾਲੇ, ਮੋਗੇ ਵਾਲੇ ਫਿਰੋਜ਼ਪੁਰ ਨੂੰ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ ਪਿਆਰਿਆਣੇ ਦੇ ਲਾਗੇ ਪੁਲਿਸ ਨੇ ਗਾਹਾਂ ਜਾਣ ਤੋਂ, ਜਿਹਦੇ ਕਰਕੇ ਉੱਥੇ ਟ੍ਰੈਫਿਕ ਜਾਮ ਹੋ ਗਿਆ। ਇਸੇ ਦੌਰਾਨ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਪਹਿਲਾ ਪ੍ਰੋਗਰਾਮ ਸੀ ਬਾਈ ਏਅਰ ਫਿਰੋਜ਼ਪੁਰ ਰੈਲੀ ਦੇ ਵਿੱਚ ਆਉਣ ਦਾ, ਉਹ ਉਹਨਾਂ ਨੇ ਤਬਦੀਲ ਕਰਕੇ ਬਾਈ ਰੋਡ ਕਾਫਲੇ ਰਾਹੀਂ ਮੋਗਾ, ਬਠਿੰਡਾ, ਮੋਗਾ, ਫਿਰੋਜ਼ਪੁਰ ਨੂੰ ਆਉਣਾ ਸ਼ੁਰੂ ਕਰਤਾ, ਜਿਸ ਕਰਕੇ ਕਿਸੇ ਨੂੰ ਉੱਥੇ ਕੋਈ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਸੀ ਵੀ ਬਾਈ ਰੋਡ ਕੋਈ ਆ ਰਿਹਾ। ਤੇ ਉਹ ਜਿਹੜਾ ਉਸ ਕਾਫਲੇ ਦੇ ਵਿੱਚ ਉਸ ਜਿਹੜਾ ਜਾਮ ਲੱਗਿਆ ਹੋਇਆ ਸੀ, ਜਿਹੜਾ ਪੁਲਿਸ ਨੇ ਜਾਮ ਲਵਾਇਆ ਸੀਗਾ ਗਾਂਹ ਜਾਣ ਤੋਂ ਰੋਕਣ ਦੀ ਖਾਤਰ, ਉਹਦੇ ਵਿੱਚ ਉਹ ਘਿਰ ਗਏ। 10-15 ਮਿੰਟਾਂ ਬਾਅਦ ਉਹ ਵਾਪਸ ਮੁੜ ਗਏ ਆਪਦੇ ਕਿਸੇ ਕਾਰਨ ਕਰਕੇ। ਸੋ ਉਸ ਤੋਂ ਬਾਅਦ ਜਿਹੜਾ ਬਾਈ ਨੇਮ ਦੀ ਬਿਨਾਂ ਅਣਪਛਾਤਿਆਂ ਤੇ ਇੱਕ FIR ਛੋਟੀ ਜੀ ਥਾਣਾ ਕੁਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਦਰਜ ਹੋਈ ਸੀ। ਥੋੜ੍ਹੇ ਚਿਰ ਬਾਅਦ ਉਹਦੇ ਵਿੱਚ ਨਾਮਜ਼ਦ ਕਰਤਾ ਕਿਸਾਨ ਆਗੂਆਂ ਨੂੰ, ਖਾਸ ਕਰਕੇ BKU ਕ੍ਰਾਂਤੀਕਾਰੀ ਦੇ ਪ੍ਰਧਾਨ ਬਲਦੇਵ ਸਿੰਘ ਜੀਰਾ ਸਮੇਤ ਕੁਝ ਕਿਸਾਨ ਆਗੂਆਂ ਵਰਕਰਾਂ ਉੱਤੇ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂਆਂ ਵਰਕਰਾਂ ਨੂੰ ਨਾਮਜ਼ਦ ਕਰਤਾ। ਤੇ ਇਸ ਦੇ ਉਦੋਂ ਅੱਗੇ ਹੁਣ ਕੀ ਹੋਇਆ, ਜਿਹੜਾ ਪਿਛਲੇ ਦਿਨੀ ਇਸ ਪੰਜਾਬ ਸਰਕਾਰ ਦੀ ਪੁਲਿਸ ਨੇ ਸੈਂਟਰ ਸਰਕਾਰ ਦੇ ਦਬਾਅ ਅਧੀਨ ਜਾਂ ਕਿਸੇ ਹੋਰ ਕਿਸੇ ਤਾਕਤ ਦੇ ਦਬਾਅ ਅਧੀਨ ਉਹ ਜਿਹੜੀ ਨਾਮਜ਼ਦ ਕੀਤੇ ਸੀ ਬੰਦੇ ਸਿੰਪਲ ਟ੍ਰੈਫਿਕ ਰੋਕਣ ਦੀ ਧਾਰਾ ਦੇ ਤਹਿਤ, ਉਹਨਾਂ ਦੇ ਵਿੱਚ ਇੱਕ ਝੂਠੀ 307 ਦੀ ਧਾਰਾ ਵੀ ਦਰਜ ਕਰਤੀ ਤੇ 307 ਦੀ ਧਾਰਾ ਦਰਜ ਕਰਕੇ ਇਰਾਦਾ ਕਤਲ ਦੀ ਬੰਦਿਆਂ ਦੇ ਜਿਹੜਾ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ। ਸੋ ਇਸ ਕਰਕੇ ਬਿਲਕੁਲ ਉਹਦਾ ਕੋਈ ਲੀਗਲ ਆਧਾਰ ਨਹੀਂ ਬਣਦਾ।
ਕੋਈ ਸੱਟ ਫੇਟ ਨਹੀਂ ਹੋਈ, ਕੋਈ ਉੱਥੇ ਲੜਾਈ ਨਹੀਂ ਹੋਈ, ਕੋਈ ਮੈਡੀਕਲ ਨਹੀਂ। ਇਹ ਬਿਲਕੁਲ ਸਿਆਸੀ ਆਧਾਰ ਤੇ ਜਿਹੜਾ ਹੈਗਾ ਸੈਂਟਰ ਸਰਕਾਰ ਦੇ ਦਬਾਅ ਅਧੀਨ ਪੰਜਾਬ ਸਰਕਾਰ ਤੇ ਪੰਜਾਬ ਦੀ ਸਰਕਾਰ ਦੀ ਪੁਲਿਸ ਹੈ, ਇਹ ਆਗੂਆਂ ਨੂੰ ਉਲਝਾਉਣ ਦੀ ਖਾਤਰ ਇਹ ਝੂਠਾ ਪਰਚਾ, ਝੂਠੀ FIR, ਝੂਠੀ ਧਾਰਾ ਦਰਜ ਕਰ ਰਹੀ ਹੈ, ਤਾਂ ਕਿ ਜਿਹੜੇ ਆਗੂ ਆ, ਜਿਹੜੇ ਕਿ ਕਿਸਾਨ ਅੰਦੋਲਨ ਭਾਗ 2 ਦੇ ਵਿੱਚ 13 11 ਮਹੀਨਿਆਂ ਤੋਂ ਲੜ ਰਹੇ ਆ ਸ਼ੰਭੂ ਖਨੌਰੀ ਬਾਰਡਰ ਤੇ, ਉਹਨਾਂ ਨੂੰ ਕਿਸੇ ਨਾ ਕਿਸੇ ਲੋਟ ਉਲਝਾਇਆ ਜਾਵੇ, ਉਧਰੋਂ ਰੋਕਿਆ ਜਾ ਸਕੇ। ਸੋ ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਹੋਏ ਕਹਿੰਦੇ ਆ ਦੋਨੇ ਫੋਰਮਾਂ ਵੱਲੋਂ, ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਵੀ ਉਹਨਾਂ ਨੇ ਪਹਿਲਾਂ ਵੀ ਟੰਗ ਅੜਾਈ ਸੀਗੀ ਇਸ ਅੰਦੋਲਨ ਦੇ ਵਿੱਚ 26 ਨਵੰਬਰ ਨੂੰ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਖਨੌਰੀ ਬਾਰਡਰ ਤੋਂ ਪੁਲਿਸ, ਭਾਰੀ ਪੁਲਿਸ ਫੋਰਸ ਲਾ ਕੇ ਚੱਕ ਕੇ ਆਪਣੇ ਕਸਟਡੀ 'ਚ ਲੈ ਗਏ ਸੀ ਹਸਪਤਾਲ ਦੇ ਵਿੱਚ। ਉਦੋਂ ਵੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਹੁਣ ਦੂਜੀ ਵਾਰ ਉਹ ਟੰਗ ਅੜਾ ਰਹੇ ਨੇ, ਸੈਂਟਰ ਸਰਕਾਰ ਦੇ ਕਹਿਣ ਤੇ ਜਿਹੜਾ ਆਗੂਆਂ ਨੂੰ ਕੇਸਾਂ 'ਚ ਉਲਝਾ ਰਹੇ ਨੇ। ਸੋ ਸਾਡੀ ਵਾਰਨਿੰਗ ਦਿੰਦੇ ਆ ਅਸੀਂ ਵੀ ਉਹ ਇਸ ਆਪਣਾ ਹੱਥ ਪਾਸੇ ਰੱਖੇ ਤੇ ਨਾਲ ਹੀ ਜਿਹੜਾ ਹੈਗਾ, ਜਿਹੜਾ ਇਹ ਝੂਠੀ ਧਾਰਾ ਲਾਈ ਹੈ, ਇਹਨੂੰ ਰੱਦ ਕਰਵਾਵੇ ਉਹ। ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਹਮਲਾ ਹੈ ਇੱਕ ਕਿਸਾਨ ਆਗੂਆਂ ਤੇ, ਜਿਹੜੇ ਲੋਕਾਂ ਦੀ ਖਾਤਰ ਲੜ ਰਹੇ ਨੇ ਸਰਗਰਮੀ ਦੇ ਨਾਲ, ਉਹਨਾਂ ਤੇ ਜਿਹੜਾ ਹਮਲਾ ਹੈਗਾ, ਇਹਨੂੰ ਆਪਦੇ ਤੇ ਹਮਲਾ ਸਮਝਦੇ ਹੋਏ ਇਹਦਾ ਡਟ ਕੇ ਵਿਰੋਧ ਕਰਨ, ਤਾਂ ਕਿ ਜਿਹੜੀ ਸਰਕਾਰ ਹੈ ਕਿਸੇ ਹੋਰ ਆਗੂ ਤੇ ਝੂਠਾ ਕੇਸ ਪਾਉਣ ਦਾ ਜਾਂ ਝੂਠੀ FIR ਦਰਜ ਕਰਨ ਦਾ ਜੁਰਤ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।